ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਗਤ ਮਾਤਾ ਗੁਜਰ ਕੌਰ ਜੀ ਦੀ ਅਦੁੱਤੀ ਤੇ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਫਤਿਹਗੜ੍ਹ ਸਾਹਿਬ ਵਿਖੇ ਸਾਲਾਨਾ ਸ਼ਹੀਦੀ ਜੋੜ ਮੇਲ ਆਯੋਜਿਤ ਕੀਤਾ ਜਾਂਦਾ ਹੈ ਤੇ ਇਹ ਸ਼ਹੀਦੀ ਜੋੜ ਮੇਲ ਇਸ ਵਾਰ ਛੱਬੀ ਦਸੰਬਰ ਤੋਂ ਆਰੰਭ ਹੋਣ ਜਾ ਰਿਹਾ ਤੇ ਅਠਾਈ ਦਸੰਬਰ ਨੂੰ ਵਿਸ਼ਾਲ ਨਗਰ ਕੀਰਤਨ ਸਜਾਏ ਜਾਣਗੇ। ਤੇ ਇਹਨਾਂ ਦਿਹਾੜਿਆਂ ਦੇ ਮੌਕੇ ਵਿਸ਼ੇਸ਼ ਪ੍ਰੋਗਰਾਮ ਉਲੀਕੇ ਜਾਂਦੇ ਹਨ ਜਿਨ੍ਹਾਂ ਦਾ ਨਾਮ ਸਫ਼ਰ ਸ਼ਹਾਦਤ ਹੈ। ਕੀ ਸਫ਼ਰ ਸ਼ਹਾਦਤ ਵਿੱਚ ਪ੍ਰੋਗਰਾਮ ਹੁੰਦੇ ਨੇ, ਇਹਨਾਂ ਬਾਰੇ ਅਸੀਂ ਗੱਲ ਕਰਦੇ ਹਾਂ। ਭਾਈ ਹਰਪਾਲ ਸਿੰਘ ਹੈੱਡ ਗ੍ਰੰਥੀ ਨੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ। ਭਾਈ ਸਾਹਿਬ, ਅਸੀਂ ਸੰਗਤਾਂ ਨੂੰ ਇਹ ਚਾਨਣਾ ਪਾ ਰਹੇ ਹੋ ਵੀ ਸਫ਼ਰ ਸ਼ਹਾਦਤ ਦੇ ਕੀ ਪ੍ਰੋਗਰਾਮ ਨੇ, ਕਿੱਥੋਂ ਹੁੰਦੇ ਨੇ ਤੇ ਕਿੱਥੇ ਇਹਨਾਂ ਦੀ ਸਮਾਪਤੀ ਹੁੰਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬਜ਼ਾਦਿਆਂ ਦੀ ਸ਼ਹਾਦਤ ਹਰ ਮਨੁੱਖੀ ਹਿਰਦੇ ਨੂੰ ਦਰਵਣ ਵਾਸਤੇ ਮਜਬੂਰ ਕਰ ਦਿੰਦੀ ਹੈ। ਹਰ ਇਨਸਾਨੀ ਅੱਖ ਨਮ ਹੋ ਜਾਂਦੀ ਹੈ। ਗੁਰੂ ਦੇ ਲਾਲਾਂ ਦੀਆਂ ਕੁਰਬਾਨੀਆਂ ਨੂੰ ਲੱਖਾਂ ਲੋਕ ਜਿੱਥੇ ਜਿੱਥੇ ਵੀ ਹਨ ਨਮਸਕਾਰ ਕਰਦੇ ਨੇ। ਜਿਹੜਾ ਸਫ਼ਰ ਪਰਿਵਾਰ ਨਾਲੋਂ ਵਿਛੜ ਕੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦਾ ਆਰੰਭ ਹੋਇਆ, ਉਹ ਲੋਕਲ ਵਸਣ ਵਾਲੇ ਸਿੱਖਾਂ ਦੀਆਂ ਵੀ ਅੱਖਾਂ ਤੋਂ ਓਹਲੇ ਸੀ। ਜਦੋਂ ਆ ਕੇ ਪ੍ਰਚਾਰ ਦਾ ਥੋੜ੍ਹਾ ਸੇਵਾ ਜਿਵੇਂ ਗੁਰੂ ਸਾਹਿਬ ਨੇ ਲਈ, ਤੇ ਮੈਂ ਵੇਖਦਾ ਸੀ ਕਿ ਜਿਹੜੇ ਦੋ ਦੋ ਤਿੰਨ ਤਿੰਨ ਕਿਲੋਮੀਟਰ ਤੇ ਵਸਣ ਵਾਲੇ ਸੀ, ਉਹ ਨਹੀਂ ਸੀ ਜਾਣੂ ਕਿ ਇੱਥੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੇ ਰਾਤ ਕੱਟੀ ਹੈ। ਸੰਗਤਾਂ ਜਦੋਂ ਸੁਣਦੀਆਂ ਗਈਆਂ ਤੇ ਮਨ 'ਚ ਫੁਰਨਾ ਆਇਆ ਕਿ ਸੱਚੇ ਸਾਹਿਬ ਜੀ, ਅਸੀਂ ਉਸੇ ਰਾਤ ਉਸੇ ਜਗ੍ਹਾ ਬੈਠ ਕੇ ਮਹਿਸੂਸ ਕਰੀਏ ਕਿ ਉਹ ਪਲ ਕਿੱਦਾਂ ਦੇ ਸੀ। ਤੁਰੇ ਤੇ ਕਾਫਲਾ ਬਣ ਗਿਆ। ਅੱਜ ਸਾਰਾ ਪੰਥ ਨਾਲ ਤੁਰਦਾ, ਜਿਸ ਕਾਫਲੇ ਦੀ ਅਗਵਾਈ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਕਰਦੇ ਨੇ, ਧੰਨ ਮਾਂ ਗੁਜਰ ਕੌਰ ਕਰਦੇ ਨੇ। ਸੋ ਸਰਸਾ ਦੇ ਤੱਟ ਤੇ ਪਰਿਵਾਰ ਵਿਛੜਦਾ ਸੱਤ ਪੋਹ ਨੂੰ, ਤੇ ਗੁਰੂ ਸਾਹਿਬ ਜੀ ਚਮਕੌਰ ਦੀ ਗੜ੍ਹੀ 'ਚ ਜਾ ਕੇ ਟਿਕਾਣਾ ਕਰਦੇ ਸੱਤ ਪੋਹ ਦੀ ਰਾਤ ਦਾ। ਮਾਂ ਗੁਜਰੀ ਜੀ ਤੇ ਛੋਟੇ ਲਾਲ ਸੱਤ ਪੋਹ ਦੀ ਰਾਤ ਨੂੰ ਸਰਸਾ ਦੇ ਕਿਨਾਰੇ ਉੱਤੇ ਉਰਲੇ ਪਾਸੇ ਸਰਸਾ ਤੋਂ ਗੁਰਦੁਆਰਾ ਛੰਨ ਬਾਬਾ ਕੋਮਾ ਮਾਸ਼ਕੀ ਅੱਜ ਸੁਸ਼ੋਭਿਤ ਹੈ। ਜੰਗਲ ਜਿਹਾ ਬੇਲਾ ਝੱਲ, ਬੜੇ ਉੱਥੇ ਡਰਾਉਣਾ ਜਿਹਾ ਰੂਪ ਸੀ ਜਦੋਂ ਅਸੀਂ ਪਹਿਲੀ ਵਾਰੀ ਗਏ। ਥਾਂ ਦੀ ਨਿਸ਼ਾਨੀ ਹੈਗੀ ਸੀ ਕਾਇਮ। ਸੋ ਉੱਥੇ ਹੁਣ ਆਲੀਸ਼ਾਨ ਸਥਾਨ ਬਣਿਆ, ਰਸਤਾ ਬਣਿਆ, ਮਾਰਗ ਬਣਿਆ, ਸਫਰੇ ਸ਼ਹਾਦਤ ਮਾਰਗ ਗੁਰੂ ਸਾਹਿਬ ਦੀ ਕਿਰਪਾ ਨਾਲ ਬਣ ਗਿਆ। ਤੋ ਉਸ ਜਗ੍ਹਾ ਦੇ ਉੱਤੇ ਪਹਿਲੀ ਰਾਤ ਸੱਤ ਪੋਹ ਦੀ ਰਾਤ ਜਿਹੜੀ ਬਾਈ ਦਸੰਬਰ ਨੂੰ ਆ ਰਹੀ ਹੈ, ਉਹ ਕੱਟੀ ਹੈ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੇ। ਇੱਥੋਂ ਗੰਗੂ ਮਿਲਦਾ ਜਿਹੜਾ ਆਪਣੇ ਨਗਰ ਸਹੇੜੀ ਲੈ ਕੇ ਆਉਂਦਾ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ, ਰਾਤ ਰੱਖਦਾ ਤੇ ਬਦਨੀਅਤ ਤੇ ਨਾਮ ਦੇ ਲਾਲਚ ਵਿੱਚ ਗੁਰੂ ਲਾਲਾਂ ਤੇ ਮਾਤਾ ਜੀ ਨੂੰ ਸਵੇਰੇ ਕੋਤਵਾਲੀ 'ਚ ਕੈਦ ਕਰਵਾ ਦਿੰਦਾ। ਮੋਰਿੰਡੇ ਕੋਤਵਾਲ ਸਨ ਜਾਨੀ ਖਾਂ ਤੇ ਮਾਨੀ ਖਾਂ, ਉਹ ਗ੍ਰਿਫਤਾਰ ਕਰਕੇ ਲਿਜਾਂਦੇ ਆ। ਨੌ ਪੋਹ ਦੀ ਰਾਤ ਮਾਤਾ ਜੀ ਤੇ ਸਾਹਿਬਜ਼ਾਦੇ ਉੱਥੇ ਗੁਜ਼ਾਰਦੇ ਆ, ਚੌਵੀ ਦਸੰਬਰ ਵਾਲੀ ਰਾਤ। ਸੋ ਤੇਈ ਦਸੰਬਰ ਨੂੰ ਸਹੇੜੀ, ਚੌਵੀ ਦਸੰਬਰ ਨੂੰ ਕੋਤਵਾਲੀ ਸਾਹਿਬ।
ਉਹ ਸਲਾਖਾਂ ਵਾਲੀ ਕੋਠੜੀ ਕੌਮੀ ਵਿਰਾਸਤ ਵਜੋਂ ਅੱਜ ਵੀ ਸਾਂਭੀ ਹੋਈ ਹੈ, ਜਿਹੜੀ ਗਵਾਹੀ ਭਰਦੀ ਹੈ, ਸ਼ਾਹਦੀ ਦਿੰਦੀ ਹੈ ਕਿ ਮੈਂ ਨਿੱਘ ਮਾਣਿਆ ਹੈ ਮਾਂ ਗੁਜਰੀ ਜੀ ਦੀ ਸੰਗਤ ਦਾ, ਮੈਂ ਬਚਨ ਸੁਣੇ ਨੇ ਸਾਹਿਬਜ਼ਾਦਿਆਂ ਦੇ ਮਿੱਠੇ ਮਿੱਠੇ, ਮੈਂ ਬਾਣੀ ਦੀਆਂ ਲੋਰੀਆਂ, ਇੱਕ ਇੱਕ ਇੱਟ ਜਦੋਂ ਸਾਡੀ ਸੁਰਤ ਜੁੜੇਗੀ ਉਸ ਸਥਾਨ ਤੇ ਬੈਠ ਕੇ, ਤੇ ਅਸੀਂ ਮਹਿਸੂਸ ਕਰਦੇ ਹਾਂ ਕਿ ਇਹ ਇਹ ਸੁਭਾਗੀ ਮਿੱਟੀ ਵੀ ਭਾਗਾਂ ਵਾਲੀ ਹੋ ਗਈ ਜਿਹਨੂੰ ਸਾਹਿਬਜ਼ਾਦਿਆਂ ਦੀ ਛੋਹ ਪ੍ਰਾਪਤ ਹੋਈ। ਸੋ ਨੌ ਪੋਹ ਨੂੰ ਚੌਵੀ ਦਸੰਬਰ ਹੈ ਜੋ ਉਸ ਜਗ੍ਹਾ ਤੇ ਸਾਹਿਬਜ਼ਾਦੇ ਰੁਕਦੇ ਆ, ਫਿਰ ਕੈਦੀਆਂ ਦੇ ਰੂਪ ਵਿੱਚ ਸਰਹੰਦ ਲਿਆਂਦਾ ਜਾਂਦਾ, ਜਿੱਥੇ ਠੰਡੇ ਬੁਰਜ ਵਿੱਚ ਤਿੰਨ ਰਾਤਾਂ ਮਾਤਾ ਜੀ ਤੇ ਸਾਹਿਬਜ਼ਾਦੇ ਗੁਜ਼ਾਰਦੇ ਆ। ਸੋ ਉਹ ਜਿਹੜੇ ਚਾਰ ਪੜਾਅ ਨੇ ਸ਼ਹੀਦੀ ਤੋਂ ਪਹਿਲਾਂ, ਪਹਿਲਾ ਪੜਾਅ ਬਾਬਾ ਕੁੰਮੇ ਮਾਸ਼ਕੀ ਦੀ ਛੰਨ, ਦੂਜਾ ਸਹੇੜੀ ਪਿੰਡ, ਤੀਸਰਾ ਕੋਤਵਾਲੀ ਸਾਹਿਬ ਤੇ ਚੌਥਾ ਮੰਜ਼ਲ ਠੰਡਾ ਬੁਰਜ, ਜਿਹਦੀ ਸਰਦਲ ਤੇ ਬੈਠ ਕੇ ਕੌਮੀ ਲੇਖਾ ਜੋਖਾ ਹਰ ਸਾਲ ਹੁੰਦਾ ਪੱਚੀ ਦਸੰਬਰ ਨੂੰ ਇਸ ਵਾਰੀ ਵੀ, ਕਿ ਕੀ ਖੱਟਿਆ, ਕੀ ਗਵਾਇਆ, ਕੀ ਮਾਰਗ ਸੀ, ਕੀ ਮਕਸਦ ਸੀ, ਕੀ ਕਾਰਨ ਸਨ ਸ਼ਹੀਦੀ ਦੇ, ਕੀ ਅੱਜ ਉਹ ਕਾਰਨ ਸਾਰ ਕਰ ਲਏ ਨੇ ਅਸੀਂ, ਸਾਡੇ ਫਰਜ਼ ਕੀ ਨੇ, ਕੀ ਪੂਰਨੇ ਪਾਏ। ਸੋ ਸਾਰੀਆਂ ਬਾਤਾਂ ਅਸੀਂ ਅਹਿਸਾਸ ਕਰਦੇ ਹੋਏ ਗੁਰੂ ਦੀ ਹਜ਼ੂਰੀ 'ਚ ਬੈਠੇ ਹਾਂ ਕਿ ਇਕੱਲੇ ਨਹੀਂ ਬੈਠੇ, ਅੱਜ ਵੀ ਸਾਹਿਬਜ਼ਾਦੇ ਸਾਡੇ ਨਾਲ ਬੈਠੇ ਆ। ਅਸੀਂ ਜੁੜਦੇ ਹਾਂ, ਸਾਰਾ ਪੰਥ ਜੁੜਦਾ ਤੇ ਇੱਕ ਅਨੁਭਵ ਹਰ ਵਾਰ ਇੱਕ ਵਿਸਮਾਦੀ ਜਿਹਾ ਅਨੁਭਵ ਹੁੰਦਾ ਜਿਹੜਾ ਕਹਿਣ ਤੋਂ ਕਥਨ ਤੋਂ ਪਰੇ ਹੈ। ਤੇ ਸਿੱਖ ਸਿੱਖ ਸ਼ਕਤੀ ਜਿਹੜੀ ਹੈ ਨਾ, ਉਹ ਠੰਡੇ ਬੁਰਜ ਦੀ ਯਾਦ ਆਉਂਦਿਆਂ ਇੱਕ ਅੰਦਰ ਵੈਲ ਪਾਵਰ, ਅੰਦਰ ਇੱਕ ਆਤਮ ਵਿਸ਼ਵਾਸ ਜਾਗਦਾ ਕਿ ਕਿਵੇਂ ਦੁੱਖਾਂ 'ਚ ਖਿੜੇ ਰਹਿਣਾ, ਕਿਵੇਂ ਚੜ੍ਹਦੀ ਕਲਾ 'ਚ ਰਹਿਣਾ, ਹਰ ਮੁਸੀਬਤ ਦੇ ਵਿੱਚ ਕਿਵੇਂ ਅਸੀਂ ਹੱਸਦੇ ਰਹਿਣਾ, ਰੱਬੀ ਰੰਗ ਵਿੱਚ ਰੱਤੇ ਰਹਿਣਾ। ਸੋ ਬਹੁਤ ਕੁਝ ਠੰਡਾ ਬੁਰਜ ਸਿੱਖੀ ਦੀ ਮੈਂ ਸਮਝਦਾ ਯੂਨੀਵਰਸਿਟੀ ਹੈ, ਜਿੱਥੋਂ ਸਿਦਕ ਨਿਭਾਉਣ ਦੀ ਜਾਚ ਸਿੱਖਦੇ ਹਾਂ ਅਸੀਂ, ਜਿੱਥੋਂ ਸਿਰੜ ਦੀ ਸੱਚ ਦੀ ਪਹਿਰੇਦਾਰੀ ਸਿੱਖਦੇ ਹਾਂ। ਸੋ ਠੰਡਾ ਬੁਰਜ ਸਫਰੇ ਸ਼ਹਾਦਤ ਦੀ ਮੰਜ਼ਿਲੇ ਮਕਸੂਦ ਹੈ, ਜਿੱਥੇ ਪੱਚੀ ਦਸੰਬਰ ਦਸ ਪੋਹ ਨੂੰ ਸਾਰਾ ਪੰਥ ਇਕੱਠਾ ਹੁੰਦਾ ਹੈ।
ਬਾਬਾ ਜੀ, ਸੰਗਤਾਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਸੰਗਤਾਂ ਦੇ ਵਿੱਚ ਜੋ ਇਹਨਾਂ ਦਿਨਾਂ ਦੇ ਵਿੱਚ ਸ਼ਿਰਕ ਸਮਾਗਮਾਂ 'ਚ ਸ਼ਿਰਕਤ ਕਰਨ ਨੂੰ ਵੀ ਕਾਫੀ ਉਤਸੁਕ ਹੁੰਦੀ ਹੈ, ਉਹਨਾਂ ਲਈ ਕੀ ਪ੍ਰਬੰਧ ਕੀਤੇ ਜਾਂਦੇ ਨੇ?
ਬਹੁਤੀ ਸੰਗਤ ਇੱਕ ਦੂਜੇ ਦੀ ਮਦਦ ਕਰਦੀ ਹੈ, ਆਪਣੇ ਵਹੀਕਲ ਕੱਢਦੀ ਹੈ, ਇੱਕ ਦੂਸਰੇ ਦਾ ਸਹਿਯੋਗ ਕਰਦੀ ਹੈ। ਕੁਝ ਪ੍ਰਾਈਵੇਟ ਸਕੂਲ ਜਿਹੜੇ ਨੇ ਉਹ ਸਾਨੂੰ ਸਾਧਨ ਜਟਾਉਂਦੇ ਆ, ਬੱਸਿਸ ਦਿੰਦੇ ਆ ਸੇਵਾ ਦੇ ਵਿੱਚ, ਤੇ ਜਿੱਥੇ ਜਿੱਥੇ ਪ੍ਰਬੰਧ ਆਪਣੇ ਨਹੀਂ ਹੋ ਸਕਦੇ ਫਿਰ ਉੱਥੇ ਉਹ ਸੇਵਾ ਦੇ ਵਿੱਚ ਬੱਸੇ ਜਿਹੜੀਆਂ ਉਹ ਭੇਜ ਦਿੱਤੀਆਂ ਜਾਂਦੀਆਂ। ਸੋ ਇਹ ਸਾਰਾ ਸੰਗਤ ਦਾ ਇੱਕ ਉੱਦਮ ਹੈ। ਜਿਸ ਤਰ੍ਹਾਂ ਜਿਸ ਤਰ੍ਹਾਂ ਹਰ ਮਨੁੱਖ ਆਪਣੇ ਆਪ ਸੇਵਾ 'ਚ ਲੱਗਿਆ ਹੁੰਦਾ, ਹਰ ਮਨੁੱਖ ਆਪਣੇ ਆਪ ਜ਼ਿੰਮੇਵਾਰੀ ਨਿਭਾ ਰਿਹਾ ਹੁੰਦਾ ਵੀ ਹੋਰ ਸੋਹਣੇ ਢੰਗ ਨਾਲ ਕਿੱਦਾਂ ਪੰਥ ਨੂੰ ਜੋੜਿਆ ਜਾ ਸਕੇ, ਇਹੀ ਸਾਡਾ ਮਕਸਦ ਹੈ।
ਸੋ ਇਹ ਸਨ ਭਾਈ ਹਰਪਾਲ ਸਿੰਘ, ਹੈੱਡ ਗ੍ਰੰਥੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਸ਼ਹੀਦੀ ਜੋੜ ਮੇਲ ਮੌਕੇ ਜੋ ਧਾਰਮਿਕ ਸਮਾਗਮ ਆਯੋਜਿਤ ਕੀਤੇ ਜਾਂਦੇ ਹਨ, ਉਹਨਾਂ ਦੇ ਵਿੱਚ ਸਫ਼ਰ ਸ਼ਹਾਦਤ ਦਾ ਵੀ ਵਿਸ਼ੇਸ਼ ਯੋਗਦਾਨ ਹੁੰਦਾ ਹੈ, ਕਿਉਂਕਿ ਇਸ ਇਹ ਪੜਾਅ ਦਰ ਪੜਾਅ ਚੱਲ ਕੇ ਫਤਿਹਗੜ੍ਹ ਸਾਹਿਬ ਦੇ ਠੰਡਾ ਬੁਰਜ ਦੇ ਕੋਲ ਆ ਕੇ ਸਮਾਪਤ ਹੁੰਦੇ ਹਨ ਤੇ ਸ਼ਰਧਾ ਦਾ ਸੰਗਤਾਂ ਦੇ ਵਿੱਚ ਕਾਫੀ ਠਾਠਾਂ ਮਾਰਦਾ ਜੋ ਸ਼ਰਧਾ ਦੇਖੀ ਜਾਂਦੀ ਹੈ। ਜਗਦੇਵ ਸਿੰਘ, ਪੱਤਰਕਾਰ, ਫਤਿਹਗੜ੍ਹ ਸਾਹਿਬ।